ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਜਗਪ੍ਰੀਤ singh ਮੌਜੂਦ ਨੇ, ਜਿਹੜੇ ਕਿ broadway immigrations ਨੂੰ ਰਿਪਰੈਜ਼ੈਂਟ ਕਰਦੇ ਨੇ। ਔਰ UK ਤੇ ਬਹੁਤ ਵੱਡੀ ਖੁਸ਼ਖਬਰੀ ਇਹ ਹੈ ਕਿ ਕੈਨੇਡਾ ਔਰ ਆਸਟ੍ਰੇਲੀਆ ਜਿਸ ਤਰੀਕੇ ਨਾਲ ਅ, ਵਿਦਿਆਰਥੀਆਂ ਦਾ ਟ੍ਰੈਂਡ ਘਟਿਆ ਹੈ, ਇੱਕ ਵਾਰ ਮੁੜ ਤੋਂ UK ਵੱਲ ਨੂੰ ਵਿਦਿਆਰਥੀਆਂ ਨੇ ਰੁਖ ਕੀਤਾ ਹੈ। ਪਰ UK ਜਾਣ ਵੇਲੇ ਵੀ ਬਹੁਤ ਸੋਚ ਸਮਝ ਕੇ ਵਿਦਿਆਰਥੀਆਂ ਨੂੰ ਅਪਲਾਈ ਕਰਨ ਦੀ ਲੋੜ ਹੈ ਹੁਣ, ਕਿਉਂਕਿ ਜਨਵਰੀ ਇਨਟੇਕ UK ਦਾ ਬਹੁਤ ਜ਼ਿਆਦਾ ਡਿਮਾਂਡ 'ਚ ਹੈ। ਬਹੁਤ ਵਿਦਿਆਰਥੀ ਜਨਵਰੀ ਇਨਟੇਕ ਲਈ ਅਪਲਾਈ ਕਰ ਰਹੇ ਨੇ। ਜਗਪ੍ਰੀਤ ਜੀ ਸਾਡੇ ਨਾਲ ਇੱਕ ਖਾਸ ਪ੍ਰੋਗਰਾਮ ਲੈ ਕੇ ਆਏ ਨੇ ਮਾਸਟਰਜ਼ ਲਈ। UK ਦੇ ਵਿੱਚ ਸ- ਜਨਵਰੀ ਇਨਟੇਕ ਦੇ ਵਿੱਚ ਮਾਸਟਰਜ਼ ਵਾਲਿਆਂ ਨੂੰ ਹੁਣੇ ਕਿਉਂ ਅਪਲਾਈ ਕਰਨਾ ਚਾਹੀਦਾ ਔਰ ਮਾਸਟਰਜ਼ ਦੇ ਕਿਹੜੇ-ਕਿਹੜੇ ਬੈਨੀਫਿਟ ਨੇ, ਕਿਸ-ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ ਮਾਸਟਰਜ਼ ਲਈ, ਔਰ ਸਪਾਊਸ ਤੇ ਵੀ ਜਿਹੜੀ ਨਾਲ ਮਾਸਟਰਜ਼ ਦੇ ਖੁਸ਼ਖਬਰੀ ਹੈ, ਉਹ ਵੀ ਸਾਨੂੰ ਐਕਸਪਲੇਨ ਕਰਨਗੇ ਜਗਪ੍ਰੀਤ ਜੀ। ਜਗਪ੍ਰੀਤ ਜੀ, ਬਹੁਤ-ਬਹੁਤ ਸਵਾਗਤ ਹੈ।
Thank you sir ਜੀ।
ਸਤਿ ਸ਼੍ਰੀ ਅਕਾਲ ਜੀ। ਜਗਪ੍ਰੀਤ ਜੀ, ਮਾਸਟਰਸ ਦੀ ਬਹੁਤ ਜ਼ਿਆਦਾ ਡਿਮਾਂਡ ਜਨਵਰੀ ਇਨਟੇਕ ਦੀ ਹੁਣੇ ਆ ਗਈ। ਮੈਂ ਚਾਹੂੰਗਾ ਇਹਦੇ ਤੇ ਜ਼ਰੂਰ ਤੁਸੀਂ ਆਪਣੀ ਗੱਲ ਸਾਂਝੀ ਕਰੋ।
ਬਿਲਕੁਲ ਸਰ ਜੀ, UK ਨੂੰ ਲੈ ਕੇ ਜੇ ਆਪਾਂ ਗੱਲ ਕਰਾਂਗੇ ਨਾ, ਮਾਸਟਰਸ ਪ੍ਰੋਗਰਾਮ ਨੂੰ ਲੈ ਕੇ, ਤਾਂ ਇਹਦੇ 'ਚ ਨਾ ਦੋ ਤਿੰਨ ਬਹੁਤ ਇੰਪੋਰਟੈਂਟ ਔਰ ਐਡਵਾਂਟੇਜਸ ਪੁਆਇੰਟ ਰਹਿੰਦੇ ਨੇ। ਸਭ ਤੋਂ ਪਹਿਲੀ ਚੀਜ਼ ਹੈ ਕਿ UK ਦੇ ਵਿੱਚ ਜਿਹੜੀ ਮਾਸਟਰ ਡਿਗਰੀ ਹੈ, ਉਹ ਇੱਕ ਸਾਲ ਦੀ ਹੈ। ਹੁਣ ਚਾਹੇ ਤੁਸੀਂ ਯੂ ਐਸ ਏ ਜਾਓ, ਕੈਨੇਡਾ ਜਾਓ, ਆਸਟ੍ਰੇਲੀਆ ਜਾਓ, ਤਾਂ ਹਰ ਜਗ੍ਹਾ ਤੇ ਮਾਸਟਰ ਡਿਗਰੀ ਜਿਹੜੀ ਹੈ ਉਹ ਦੋ ਸਾਲ ਦੀ ਮਿਲਦੀ ਹੈ। ਜਦੋਂ ਦੋ ਸਾਲ ਦੀ ਗੱਲ ਆਉਂਦੀ ਹੈ ਤਾਂ ਸਟੂਡੈਂਟ ਔਰ ਪੇਰੈਂਟਸ ਸਭ ਤੋਂ ਪਹਿਲਾਂ ਉਹਦੇ ਬਜਟ ਨੂੰ ਲੈ ਕੇ ਜ਼ਿਆਦਾ ਫੋਕਸਡ ਹੁੰਦੇ ਨੇ ਕਿ ਦੋ ਸਾਲ ਪੜ੍ਹਨਾ ਹੈ, ਇੱਕ ਸਾਲ ਦੀ ਤਾਂ ਆਪਾਂ ਫੀਸ ਦੇ ਦੇਣੀ ਹੈ, ਫਿਰ ਦੂਜੇ ਸਾਲ ਦੀ ਫੀਸ ਇਕੱਠੀ ਕਰਨੀ ਹੈ, ਕੰਮ ਹੋਊਗਾ ਨਹੀਂ ਹੋਊਗਾ, ਜੋ ਵੀ ਅੱਜ ਆਪਾਂ ਨਿਊਜ਼ ਸੁਣਦੇ ਹਾਂ। ਸੋ ਸਭ ਤੋਂ ਵੱਡਾ ਐਡਵਾਂਟੇਜ UK ਜਾਣ ਦਾ ਕੀ ਹੈ ਕਿ ਇੱਥੇ ਤੁਹਾਨੂੰ ਮਾਸਟਰ ਡਿਗਰੀ ਜਿਹੜੀ ਹੈ ਉਹ ਇੱਕ ਸਾਲ ਦੇ ਵਿੱਚ ਅਵਾਰਡ ਹੋ ਜਾਂਦੀ ਹੈ ਦੋ ਸਾਲ ਦੀ ਬਜਾਏ। ਉਸ ਤੋਂ ਬਾਅਦ ਦੋ ਸਾਲ ਦਾ ਉਹਦੇ ਉੱਤੇ ਪੋਸਟ ਸਟੱਡੀ ਵਰਕ ਪਰਮਿਟ ਹੈ, ਇਹ ਉਹਦਾ ਇੱਕ ਫਰਦਰ ਪਲੱਸ ਪੁਆਇੰਟ ਆਉਂਦਾ ਹੈ। ਹੁਣ ਜੇ ਮੈਂ ਗੱਲ ਕਰਾਂ ਮਾਸਟਰ ਡਿਗਰੀ ਨੂੰ ਲੈ ਕੇ, UK ਨੂੰ ਕਨੈਕਟ ਕਰਾਂ, ਤਾਂ ਮਾਸਟਰਸ ਵਿਦ ਰਿਸਰਚ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਡਿਪੈਂਡੈਂਟ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਹੰਡਰਡ ਪਰਸੈਂਟ ਐਲੀਜੀਬਲ ਨੇ। ਸਰ, ਹਾਲੇ ਵੀ ਮੈਂ ਸਟੂਡੈਂਟਸ ਨੂੰ ਜਦੋਂ ਮਿਲਦਾ ਨਾ ਤੇ ਸਟੂਡੈਂਟਸ ਕਨਫਿਊਜ਼ਡ ਰਹਿੰਦੇ ਨੇ ਕਿ ਕੀ UK ਹਾਲੇ ਵੀ ਸਪਾਊਸ ਜਾਂਦਾ ਹੈ, ਕਿਉਂਕਿ ਇੱਥੇ ਨਾ ਮਿਸਕਨਸੈਪਸ਼ਨਸ ਬਹੁਤ ਚੱਲਦੀਆਂ ਨੇ, ਪ੍ਰੋਪਰ ਨੌਲੇਜ ਨਹੀਂ ਹੈ, ਪ੍ਰੋਸੈਸ ਨਹੀਂ ਸਮਝਿਆ ਜਾਂਦਾ। ਈਵਨ ਕਈ ਏਜੰਟਸ ਵੀ ਜਿਹੜੇ ਕਿ ਲੋਕਲ ਲੈਵਲ ਦੇ ਉੱਤੇ ਹੀ ਕੰਮ ਕਰਦੇ ਨੇ, ਕੋਈ ਯੂਨੀਵਰਸਿਟੀਜ਼ ਦੇ ਨਾਲ ਡੈਲੀਗੇਸ਼ਨਸ ਨਾਲ ਡਿਸਕਸ਼ਨ ਨਹੀਂ ਹੁੰਦੀਆਂ, ਉੱਥੇ ਮੈਂ ਅੱਜ ਵੀ ਸੁਣਦਾ ਕਿ ਪਲੱਸ ਟੂ ਦੇ ਨਾਲ ਸਪਾਊਸ ਦੀ ਗੱਲ ਕੀਤੀ ਜਾਂਦੀ ਹੈ। ਸੋ UK ਦੇ ਨੂੰ ਲੈ ਕੇ ਅਗਰ ਮੈਂ ਹੁਣ ਮਾਸਟਰਸ ਨੂੰ ਸਪੈਸੀਫਿਕਲੀ ਗੱਲ ਕਰਾਂ ਤਾਂ ਜਨਵਰੀ ਇਨਟੇਕ ਦੇ ਵਿੱਚ, ਜਿਹੜਾ ਕਿ ਇੱਕ ਸ਼ਾਰਟ ਇਨਟੇਕ ਹੁੰਦਾ, ਨਾਰਮਲੀ UK ਦੇ ਵਿੱਚ ਨਾ ਸੈਪਟੈਂਬਰ ਇਨਟੇਕ ਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਜ਼ ਓਪਨ ਹੁੰਦੀਆਂ ਨੇ, ਬਹੁਤ ਸਾਰੇ ਪ੍ਰੋਗਰਾਮਸ ਓਪਨ ਹੁੰਦੇ ਨੇ। ਸੋ ਜਨਵਰੀ masters with research limited options ਨੇ ਯੂਨੀਵਰਸਿਟੀਜ਼ ਨੇ, ਬਟ ਓਪਨ ਹੈ। ਸੋ ਜਿਹੜੇ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਨੈਕਸਟ ਈਅਰ ਸੈਪਟੈਂਬਰ ਤੱਕ ਵੇਟ ਕਰਨ ਦੀ ਲੋੜ ਨਹੀਂ ਹੈ।
ਕਿਉਂਕਿ ਬਹੁਤ ਲੰਬਾ ਸਮਾਂ ਹੈ, ਉਹਦੇ 'ਚ ਗੈਪ ਵੀ ਕ੍ਰੀਏਟ ਹੋ ਜਾਣਾ, ਇੰਨਾ ਲੰਬਾ ਵੇਟ ਵੀ ਨਹੀਂ ਹੁੰਦੀ। ਸੋ ਜਨਵਰੀ ਦਾ ਇੱਕ ਪਲੱਸ ਪੁਆਇੰਟ ਹੈ ਕਿ ਤੁਸੀਂ ਵਿਦ ਸਪਾਊਸ ਜਿਹੜਾ ਉਹ ਕਰ ਸਕਦੇ ਹੋ। ਇਸ ਤੋਂ ਬਾਅਦ ਸਰ ਗੱਲ ਆਉਂਦੀ ਹੈ ਕਿ ਮਾਸਟਰਜ਼ ਦੇ ਵਿੱਚ ਨਾ ਐਡਮਿਸ਼ਨ ਲੈਣ ਦੇ ਲਈ ਗ੍ਰੈਜੂਏਸ਼ਨ ਦੇ ਵਿੱਚ ਪਚਵੰਜਾ ਪਰਸੈਂਟ ਮਾਰਕਸ ਦੀ ਰਿਕੁਆਇਰਮੈਂਟ ਹੈ। ਹੁਣ ਚਾਹੇ ਤੁਸੀਂ ਰਿਸਰਚ ਪ੍ਰੋਗਰਾਮ 'ਚ ਜਾਣਾ ਹੈ, ਚਾਹੇ ਤੁਸੀਂ ਟੌਟ ਬੇਸ 'ਚ ਜਾਣਾ ਹੈ। ਸੋ ਕਈ ਸਟੂਡੈਂਟ ਹੁੰਦੇ ਨੇ ਜਿਨ੍ਹਾਂ ਦੇ ਗ੍ਰੈਜੂਏਸ਼ਨ ਦੇ ਵਿੱਚ ਪਚਵੰਜਾ ਪਰਸੈਂਟ ਤੋਂ ਘੱਟ ਨੰਬਰ ਨੇ, ਫਿਰ ਉਹ ਆਪਸ਼ਨਸ ਉਹਨਾਂ ਕੋਲ ਆਉਂਦੇ ਨੇ ਸੈਪਟੈਂਬਰ ਦੇ ਵਿੱਚ। ਬਟ ਜਨਵਰੀ 'ਚ ਨਾ universities masters and pre master program joint program ਦਿੰਦੇ ਨੇ, ਜਿਹਦੇ ਵਿੱਚ ਘੱਟ ਪਰਸੈਂਟੇਜ ਵਾਲਾ ਸਟੂਡੈਂਟ ਵੀ ਅਪਲਾਈ ਕਰ ਸਕਦਾ ਹੈ। ਸੋ ਜਨਵਰੀ ਨੂੰ ਲੈ ਕੇ ਜੇ ਮਾਸਟਰਸ ਦੀ ਗੱਲ ਕਰੀਏ ਤਾਂ ਇਹ ਬਹੁਤ ਵੱਡੇ ਪਲੱਸ ਪੁਆਇੰਟ ਨੇ, ਓਪਰਚੁਨਿਟੀਜ਼ ਨੇ ਸਪਾਊਸ ਦੇ ਨਾਲ ਜਾਣ ਦੀਆਂ। ਇੱਕ ਸਾਲ ਦੇ ਵਿੱਚ ਤੁਸੀਂ ਮਾਸਟਰਸ ਕੰਪਲੀਟ ਕਰੋ, ਜਿੱਥੇ ਤੁਹਾਨੂੰ ਦੋ ਦੋ ਸਾਲ ਬਾਕੀ ਕੰਟਰੀਜ਼ 'ਚ ਲੱਗਣੇ ਨੇ। ਪਲੱਸ ਪ੍ਰੀ ਮਾਸਟਰ ਇੱਕ ਆਪਸ਼ਨ ਹੈ, ਜਿਹਦੇ 'ਚ ਤੁਹਾਨੂੰ ਸੈਪਟੈਂਬਰ ਤੱਕ ਅਗਲੇ ਸਾਲ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ। ਜੇ ਸਟੂਡੈਂਟ ਸਰ ਐਡਵਾਂਸ ਅਪਲਾਈ ਕਰੇ, ਹੁਣ ਨਾ ਇੱਥੇ ਅੱਜ ਅਸੀਂ ਦੇਖਦੇ ਹਾਂ ਕਿ ਹਮੇਸ਼ਾ ਆਦਤ ਹੁੰਦੀ ਹੈ ਸਟੂਡੈਂਟ ਦੀ ਕਿ ਉਹ ਪਹਿਲਾਂ ਟ੍ਰੈਂਡ ਵਾਚ ਕਰਦਾ, ਫਿਰ ਐਜ ਮੂਮੈਂਟ ਤੇ ਜਾ ਕੇ ਉਹ ਆਪਣੀਆਂ ਫਾਈਲਾਂ ਨੂੰ ਸਟਾਰਟ ਕਰਦਾ, ਫਿਰ ਕਈ ਵਾਰ ਡੈਫਰਮੈਂਟ ਹੁੰਦੀਆਂ ਨੇ, ਔਨ ਟਾਈਮ ਰਿਜ਼ਲਟ ਨਹੀਂ ਮਿਲਦੇ। ਜੇ ਤੁਸੀਂ UK ਦੇ ਜਨਵਰੀ ਇਨਟੇਕ ਮਾਸਟਰਸ ਨੂੰ ਲੈ ਕੇ in advance applications early stages ਤੇ ਅਪਲਾਈ ਕਰਦੇ ਆ, ਤਾਂ ਅਕੈਡਮਿਕ ਸਕਾਲਰਸ਼ਿਪਸ ਦੇ ਨਾਲ ਨਾਲ ਤੁਹਾਨੂੰ ਅਰਲੀ ਬਰਡ ਸਕਾਲਰਸ਼ਿਪਸ ਵੀ ਮਿਲਦੀਆਂ ਨੇ, ਜਿਹਦੇ ਵਿੱਚ ਅਸੀਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਪਾਉਂਡ ਤੱਕ ਦੀ ਸੇਵਿੰਗ ਜਿਹੜੀ ਹੈ ਉਹ ਕਰ ਸਕਦੇ ਹਾਂ। ਬੜਾ ਵੱਡਾ ਅਮਾਉਂਟ ਹੈ ਜਿਹੜਾ ਕਿ ਮਿਸਲੇਨੀਅਸ expenses ਨੂੰ ਕਵਰ ਅਪ ਕਰਨ 'ਚ ਹੈਲਪ ਕਰਦਾ।
ਜੀ ਜੀ ਸੋ ਬੜੀ ਇੰਪੋਰਟੈਂਟ ਤੁਸੀਂ ਗੱਲ ਕੀਤੀ ਹੈ।
ਜੀ।
ਸੋ ਮੈਨੂੰ ਲੱਗਦਾ ਜ਼ਰੂਰ ਇਹਦੇ ਨਾਲ ਬਹੁਤ ਵੱਡਾ ਫਾਇਦਾ ਹੈ ਜਿਹੜਾ ਵਿਦਿਆਰਥੀਆਂ ਨੂੰ ਵੀ ਹੋ ਸਕਦਾ। ਅੱਛਾ, ਇਹ ਇਮੀਡੀਏਟ ਬੱਚਿਆਂ ਨੂੰ ਅਪਲਾਈ ਕਰਨਾ ਚਾਹੀਦਾ, ਸਟੂਡੈਂਟਸ ਨੂੰ, ਜਾਂ ਹਜੇ ਟਾਈਮ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਜਨਵਰੀ ਇਨਟੇਕ ਨੂੰ ਬਹੁਤ ਸਮਾਂ ਪਿਆ?
ਦੇਖੋ ਜੀ, ਸਮਾਂ ਤਾਂ ਜ਼ਰੂਰ ਪਿਆ, ਬਟ ਜਿੱਦਾਂ ਜਿੱਦਾਂ ਇਹਦਾ ਟਾਈਮ ਨਿਕਲਦਾ ਜਾਏਗਾ ਨਾ, ਜਿੱਦਾਂ ਜਿੱਦਾਂ ਐਡਮਿਸ਼ਨਸ ਕੰਪਲੀਟ ਹੁੰਦੀਆਂ ਜਾਣਗੀਆਂ, ਤਾਂ ਯੂਨੀਵਰਸਿਟੀਜ਼ ਆਪਣੀਆਂ terms and condition, rule and regulation ਨੂੰ ਚੇਂਜ ਕਰਦੇ ਨੇ। ਸੋ ਉਹਦੇ 'ਚ ਹੋ ਸਕਦਾ ਸਕਾਲਰਸ਼ਿਪਸ ਘੱਟ ਜਾਣ, ਲੋਕੇਸ਼ਨਸ ਨਾ ਫਿਰ ਕੰਪਰੋਮਾਈਜ਼ ਕਰਨਾ ਪਵੇ। ਮੰਨ ਲਓ ਅੱਜ ਆਪਣੇ ਕੋਲ ਲੰਡਨ 'ਚ ਓਪਨ ਯੂਨੀਵਰਸਿਟੀਜ਼ ਹੈਗੀਆਂ ਨੇ, ਬਟ ਜੇ ਆਪਾਂ ਨਵੰਬਰ 'ਚ ਜਾ ਕੇ ਵੀ ਸਟਾਰਟ ਕਰਾਂਗੇ ਤਾਂ ਸਟਿਲ ਆਪਾਂ ਐਡਮਿਸ਼ਨ ਲੈ ਪਾਵਾਂਗੇ, ਬਟ ਹੋ ਸਕਦਾ ਹੈ ਕਿ ਫਿਰ ਲੰਡਨ ਦੀ ਪੈਰੀਫਰੀ 'ਚ ਜਾਣਾ ਪਵੇ, ਇੱਕ ਡੇਢ ਘੰਟੇ ਦੇ ਡਿਸਟੈਂਸ ਤੇ ਜਾਣਾ ਪਵੇ ਜਾਂ ਲੋਕੇਸ਼ਨ ਨਾਲ ਕੰਪਰੋਮਾਈਜ਼ ਕਰਨਾ ਪਵੇ। ਇਹ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਜ਼ਰੂਰੀ ਹੈ।
ਜੀ, ਚਲੋ, ਬਹੁਤ ਬਹੁਤ ਧੰਨਵਾਦ। ਸਕਰੀਨ ਤੇ ਨੰਬਰ ਹੈ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ। ਤੁਰੰਤ ਇਸ ਨੰਬਰ ਤੇ ਤੁਸੀਂ ਕਾਲ ਕਰੋ, ਜਗਪ੍ਰੀਤ ਜੀ ਦੇ ਨਾਲ ਅਪਾਇੰਟਮੈਂਟ ਬਣਾਓ ਔਰ ਆਪਣੀ ਫਾਈਲ ਲੌਂਚ ਕਰੋ। Thank you so much.
Thank you ਜੀ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।